ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਪਹਿਲਾਂ ਤਾਂ ਜੋ ਮਾਲਵੇ ਦਾ ਸਰਦਾਰ ਸਵਰਗੀ ਜਸਦੇਵ ਸਿੰਘ ਜੀ ਗੋਲਾ ਯੂ ਐਸ ਏ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਹੜੇ ਪਹਿਲਾਂ ਵੀ ਸਾਡੇ ਵੀਰ ਹੋਣੀ ਸਾਰੇ ਰਲ ਕੇ ਪਹਿਲਾਂ ਤੋਂ ਇਹ ਟੂਰਨਾਮੈਂਟ ਕਰਾਉਂਦੇ ਨੇ ਤੇ ਇਲਾਕੇ ਦੇ ਵਿੱਚ ਵੀ ਭਾਰੀ ਉਤਸ਼ਾਹ ਹੁੰਦਾ ਇਸ ਲਈ। ਮੇਰਾ ਵੀਰ ਦੀਪੂ ਹੋ ਗਿਆ, ਜੱਸਾ ਹੋ ਗਿਆ, ਇਹ ਸਾਰੇ ਰਲ ਮਿਲ ਕੇ ਆਪਣਾ ਸਾਰੇ ਹੀ ਐਨ ਆਰ ਆਈ ਭਰਾ ਸੱਜਣ ਬੜਾ ਸਹਿਯੋਗ ਦਿੰਦੇ ਨੇ। ਤੇ ਮੈਂ ਇਹ ਵੀ ਕਹਿੰਦਾ ਵੀ ਇਹ ਇੱਕ ਪ੍ਰੇਰਨਾ ਵੀ ਨੇ ਇਲਾਕੇ ਲਈ, ਕਿਉਂਕਿ ਜਦੋਂ ਬਾਹਰਲੇ ਮੁਲਕਾਂ 'ਚ ਜਾ ਕੇ ਤੁਸੀਂ ਤਰੱਕੀਆਂ ਕਰਦੇ ਹੋ, ਕੰਮ ਕਰਦੇ ਹੋ, ਤੇ ਆਪਣੀ ਇਸ ਧਰਤੀ ਨਾਲ ਪਿਆਰ ਦਿਖਾਉਣਾ, ਆਪਣੀ ਇਸ ਮਾਂ ਖੱਡੀ ਮਾਂ ਖੇਡ ਕਬੱਡੀ ਨਾਲ ਪਿਆਰ ਦਿਖਾਉਣਾ ਇੱਕ ਵੱਡੀ ਗੱਲ ਆ। ਤੇ ਮੈਂ ਸਮੂਹ ਪ੍ਰਬੰਧਕਾਂ ਨੂੰ ਬਹੁਤ ਤਹਿ ਦਿਲੋਂ ਧੰਨਵਾਦ ਵੀ ਕਰਦਾ ਤੇ ਇਹਨਾਂ ਨੂੰ ਇਹ ਵੀ ਬੇਨਤੀ ਕਰਦਾ ਵੀ ਜਿਵੇਂ ਤੁਸੀਂ ਇਹ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਨੂੰ ਮਾਰਗਦਰਸ਼ਨ ਦੇ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਨੇਕ ਕੰਮਾਂ ਦੇ ਵਿੱਚ ਸਾਡਾ ਸਾਥ ਸਹਿਯੋਗ ਦਿਓ, ਕਿਉਂਕਿ ਸਾਨੂੰ ਵੀ ਬੜੀਆਂ ਉਮੀਦਾਂ ਨੇ ਸਾਡੇ ਇਹਨਾਂ ਐਨ ਆਰ ਆਈ ਵੀਰਾਂ ਤੋਂ ਤੇ ਪੰਜਾਬ ਦੀ ਤਰੱਕੀ ਦੇ ਵਿੱਚ, ਪੰਜਾਬੀਅਤ ਲਈ ਤੇ ਮਾਂ ਖੇਡ ਕਬੱਡੀ ਬਚਾਉਣ ਲਈ ਇਹਨਾਂ ਦਾ ਮੈਂ ਤਹਿ ਦਿਲੋਂ ਬਹੁਤ ਧੰਨਵਾਦ।
ਅੱਜ ਐਥਲੈਟਿਕ ਦੇ ਵੀ ਮੈਚ ਕਰਾਏ ਗਏ ਨੇ ਕੁਝ ਵਧੀਆ ਛੋਟੇ ਬੱਚਿਆਂ ਦੇ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਦੋਂ ਅਸੀਂ ਇੱਕ ਤਾਂ ਕਬੱਡੀ ਖੇਡ ਜਿਹੜੀ ਆ ਇਹ ਮਾਂ ਖੇਡ ਆਪਾਂ ਕਹਿੰਦੇ ਆ ਕਿਉਂਕਿ ਇਹ ਪਿੰਡਾਂ ਨਾਲ ਜੁੜੀ ਖੇਡ ਆ। ਉਸ ਤੋਂ ਇਲਾਵਾ ਜਿਹੜੇ ਐਥਲੈਟਿਕ ਦੇ ਮੁਕਾਬਲੇ ਕਰਾਉਂਦੇ, ਇਹਦੇ ਵਿੱਚ ਨਵੇਂ ਬੱਚੇ ਜਿਹੜੇ ਆਪ ਆਪਣੇ ਆਪ ਨੂੰ ਤਿਆਰ ਕਰਦੇ ਨੇ, ਫਿਰ ਕੰਪੀਟੀਸ਼ਨ 'ਚ ਕੰਪੀਟ ਕਰਦੇ ਨੇ, ਜਿੱਥੇ ਆਪਣੇ ਸਰੀਰ ਨੂੰ ਬਣਾਉਂਦੇ ਨੇ, ਗਰਾਊਂਡ ਨਾਲ ਜੁੜਦੇ ਨੇ, ਨਸ਼ਿਆਂ ਤੋਂ ਦੂਰ ਰਹਿੰਦੇ ਆ। ਇਹ ਬੜਾ ਵਧੀਆ ਉਪਰਾਲਾ ਸਮੁੱਚੇ ਕਲੱਬ ਵਾਸੀਆਂ ਦਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਫੇਰ ਧੰਨਵਾਦ।
ਦੇਖੋ, ਇਹ ਸਾਰੇ ਮੇਰੇ ਆਪਣਾ ਪਿੰਡ ਆ, ਮੇਰੇ ਪੁਰਾਣੇ ਦੋਸਤ ਨੇ ਸਾਰੇ, ਅਸੀਂ ਇਕੱਠੇ ਪੜ੍ਹੇ ਆ, ਇਕੱਠੇ ਖੇਡਦੇ ਰਹੇ ਆ। ਸੁਖਵਿੰਦਰ ਵਿੰਡੀ ਆ ਮੁੰਡਾ, ਦੀਪੂ ਆ, ਜਸਵਿੰਦਰ ਜੱਸਾ ਆ, ਇਹ ਬੜੇ ਪੁਰਾਣੇ ਅਸੀਂ ਦੋਸਤ ਆ। ਪਰ ਜਸਦੇਵ ਸਿੰਘ ਮੁੰਡਾ ਗੋਲਾ ਜਿਹੜਾ ਅਚਾਨਕ ਸਾਡੇ ਵਿੱਚ ਨਹੀਂ ਰਿਹਾ, ਔਰ ਇਹ ਸਾਰੇ ਭਰਾਵਾਂ ਨੇ ਜਾਂ ਉਹਦੀ ਯਾਦ ਦੇ ਵਿੱਚ, ਕਿਉਂਕਿ ਇਕੱਠੇ ਆ ਨੇ ਬੜਾ ਲੰਬਾ ਸਮਾਂ ਗੁਜ਼ਾਰਿਆ, ਉਹਦੀ ਯਾਦ ਦੇ ਵਿੱਚ ਅੱਜ ਇਹ ਟੂਰਨਾਮੈਂਟ ਕਰਾਇਆ। ਮੈਂ ਸਮਝਦਾ ਕਿ ਬਹੁਤ ਹੀ ਜਿੱਥੇ ਉਹਨੂੰ ਇੱਕ ਸ਼ਰਧਾਂਜਲੀ ਆ, ਉੱਥੇ ਇਲਾਕੇ ਵਾਸਤੇ ਬੜੀ ਵੱਡੀ ਇਹਨਾਂ ਦੀ ਦੇਣ ਆ ਐਨ ਆਰ ਆਈ ਸਾਰੇ ਭਰਾਵਾਂ ਦੀ। ਇਹ ਚੰਗੇ ਖਿਡਾਰੀ ਜਿਹੜੇ ਨੇ ਉਹ ਅੱਗੇ ਉੱਭਰ ਕੇ ਸਾਹਮਣੇ ਆ ਸਕਦੇ ਨੇ।
ਅੱਜ ਦਾ ਜੋ ਦਿਨ ਸੀ ਜੀ ਸਾਡਾ, ਅੱਜ ਅਸੀਂ ਤਾਂ ਆਪਣੇ ਮੁਤਾਬਕ ਪੂਰੀ ਕੋਸ਼ਿਸ਼ ਕੀਤੀ ਆ ਵੀ ਆਹ ਜਿਹੜਾ ਟੂਰਨਾਮੈਂਟ ਹੈ ਪੂਰੇ ਨਪੇਰੇ ਚਾੜ੍ਹ ਸਕੀਏ। ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਸਾਡਾ ਸਮਰਪਿਤ ਹੈ ਗੋਲਾ ਇਹਨੂੰ, ਜਸਦੇਵ ਸਿੰਘ ਗੋਲਾ ਯੂ ਐਸ ਏ ਨੂੰ। ਜੋ ਵੀ ਲੰਗਰ ਹੁੰਦਾ ਤੁਹਾਨੂੰ ਪਤਾ ਹੀ ਆ, ਉਹਦੇ ਪਰਿਵਾਰ ਵੱਲੋਂ, ਜਸਦੇਵ ਸਿੰਘ ਗੋਲਾ ਦੇ ਪਰਿਵਾਰ ਵੱਲੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਆ। ਤੇ ਜੋ ਬਾਕੀ ਦਿਲਕਸ਼ ਜੋ ਕਬੱਡੀ ਦੇ ਮੁਕਾਬਲੇ ਸੀ, ਉਹ ਦਰਸ਼ਕ ਵੀਰ ਤੁਹਾਨੂੰ ਦੱਸ ਸਕਦੇ ਨੇ ਸਭ ਤੋਂ ਜ਼ਿਆਦਾ। ਅੱਜ ਜੋ ਮੁਕਾਬਲੇ ਹੋਏ ਨੇ ਉਹ ਤੁਹਾਡੇ ਸਟਾਰ ਪਲੇਅਰ ਕਬੱਡੀ ਦੇ, ਉਹਦੇ ਵਿੱਚ ਪਿੰਦਰ ਨਵਾਂ ਪਿੰਡ, ਅੰਗਰੇਜ਼ ਬਾਈ ਆਪਣਾ, ਤੇ ਦੇਖੋ ਵੀ ਲਾਡੀ ਅਟਾਲਾ, ਤੇ ਨਾਲ ਬਾਕੀ ਹੋਰ ਬਹੁਤ ਸੀਨੀਅਰ ਪਲੇਅਰ ਅੱਜ ਖੇਡੇ ਨੇ, ਜਿਹੜੇ ਨੇ ਅੱਜ ਮੈਚ ਦਾ ਦਿਲ ਜਣੀ ਜਿੱਤ ਲਿਆ। ਜਿਵੇਂ ਕਹਿੰਦੇ ਮੇਲਾ ਲੁੱਟ ਕੇ ਲੈ ਗਏ, ਉਹ ਚੀਜ਼ ਹੈ ਜੀ। ਰਾਮਾ ਚੌਧਰੀ ਸਿਆਲੇ ਵਾਲਾ ਉਹ ਵੀ ਨਾਲ ਸੀ ਇਹਨਾਂ ਦੇ।
ਤੇ ਕੱਲ ਦਾ ਜਿਹੜਾ ਹੈਗਾ ਤਿੰਨ ਤਰੀਕ ਦਾ ਪ੍ਰੋਗਰਾਮ ਜੱਜੀ ਬੈਂਸ ਦਾ, ਕੀ ਕਹਿਣਾ ਚਾਹੁੰਦੇ ਹੋ ਆਪਣੇ ਇਲਾਕੇ?
ਕੱਲ ਨੂੰ ਜੈਜੀ ਬੈਂਡ ਤੇ ਜੀ ਖਾਸ ਫਰੈਂਡ ਸਾਡੇ ਰੌਬ ਖੰਡਿਆਲ ਸਾਡੇ ਨਾਲ ਖੜੇ ਨੇ, ਥੁੱਕਾ ਪੈਣਗੀਆਂ ਤੇ ਸਾਬੀ ਕੂਨਰ, ਅੱਜ ਸਾ ਪੌਤੀਆ, ਰਿੰਕੂ ਬਾਲੀਆ, ਯਾਰਾਂ ਨਾਲ ਯਾਰ, ਮੇਲੇ ਮਿੱਤਰਾਂ ਦੇ ਯਾਰਾਂ ਨਾਲ ਬਹਾਰਾਂ।
ਯੋ।
ਜਿਹੜਾ ਮੇਲਾ ਹੁੰਦਾ ਜੀ ਉਹ ਮੇਲੀਆਂ ਦਾ ਤੇ ਯਾਰਾਂ ਵੈਲੀਆਂ ਦਾ। ਇਹ ਯਾਰ ਵੈਲੀ ਸਾਰੇ ਇਕੱਠੇ ਹੋਏ ਹੋਏ ਨੇ। ਕੋਈ ਬੀਸੀ ਤੋਂ ਆਇਆ, ਕੋਈ ਟੋਰਾਂਟੋ ਤੋਂ ਆਇਆ, ਕੋਈ ਕੈਲੀਫੋਰਨੀਆ ਤੋਂ ਆਇਆ, ਕੋਈ ਆਇਆ ਨਿਊਯਾਰਕ ਤੋਂ। ਬਸ ਕੱਲ ਨੂੰ ਤੁਸੀਂ ਖੁੱਤਾ ਪੈਣਗੇ, ਡਾਲਰ ਵਾਲਾ ਮੀਂਹ ਪੈਣਾ ਜੀ ਕੱਲ ਨੂੰ। ਬਸ ਤੁਹਾਨੂੰ ਪੰਜਾਬੀ 'ਚ ਇਹ ਦੱਸਾਂ।
ਤੇ ਕੱਲ ਆਪਣੇ ਤਿੰਨ ਤਰੀਕ ਨੂੰ ਜਿਹੜਾ ਕੱਲ ਨੂੰ ਹੋ ਰਿਹਾ, ਯੂਨਾਈਟਿਡ ਪੰਜਾਬ ਅਕੈਡਮੀ ਦੀਆਂ ਅੱਠ ਅਕੈਡਮੀਆਂ ਖੇਲਣਗੀਆਂ ਤੇ ਉਹ ਤੋਂ ਬਾਅਦ ਜੈਜੀ ਬੀ ਦਾ ਅਖਾੜਾ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਚੱਲੂਗਾ। ਆਪਣੇ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਹੁੰਮ ਹੁਮਾ ਕੇ ਬਹਿ।
ਲੰਗਰ ਵੀ ਲੰਗਰ ਵੀ ਪਰਿਵਾਰ ਵੱਲੋਂ।
ਲੰਗਰ ਦਾ ਵੀ ਗੋਲਾ ਸਿੰਘ ਦੇ ਪਰਿਵਾਰ ਵੱਲੋਂ ਲੰਗਰ ਦਾ ਵੀ ਅਟੁੱਟ ਪ੍ਰਬੰਧ ਕੀਤਾ ਗਿਆ।
ਅੱਜ ਬਹੁਤ ਵਧੀਆ ਸੀਗਾ, ਸੈਕੰਡ ਡੇ ਸੀਗਾ, ਸਿਲੈਕਟਰਸ ਹੋਈਆਂ ਨੇ ਬੱਚਿਆਂ ਦੀਆਂ ਤੇ ਬਾਅਦ ਚ ਕਬੱਡੀ ਵੀ ਹੋਈ ਆ ਮੈਚ, ਸਾਰੇ ਖੁਸ਼ ਸੀ। ਬਹੁਤ ਵਧੀਆ ਐਤਕੀ ਪ੍ਰਬੰਧ ਕੀਤਾ। ਅਸੀਂ ਸੋਚਦੇ ਹਾਂ ਗਾਹਾਂ ਨੂੰ ਵੀ ਇਹ ਤੋਂ ਵੀ ਜ਼ਿਆਦਾ ਵਧੀਆ ਹੋਵੇ, ਵੀ ਜਿਹੜੇ ਨਿੱਕੇ ਬੱਚੇ ਨੇ ਉਹਨਾਂ ਦਾ ਜ਼ਿਆਦਾ ਹੋਵੇ ਕਬੱਡੀ 'ਚ। ਜਿਵੇਂ ਅੱਗੇ ਤਾਂ ਅਸੀਂ ਪੈਂਤੀ ਪੰਤਾਲੀ ਕੀਤੀਆਂ ਸੀ, ਐਤਕੀ ਗਾਹਾਂ ਨੂੰ ਅਸੀਂ ਕਰਨੀਆਂ ਨੇ ਵੀ ਜਿਵੇਂ ਪੈਂਹਠ ਤੱਕ ਹੋਣ, ਹਨਾ। ਤੇ ਅੱਜ ਵੀ ਜਿਹੜੇ ਅਕੈਡਮੀਆਂ ਦੇ ਮੈਚ ਸੀ ਮਲੇਰਕੋਟਲਾ ਤੇ ਲੁਧਿਆਣੇ ਦੇ, ਬਹੁਤ ਵਧੀਆ ਇਹਨਾਂ ਨੇ ਨਵੇਂ ਮੁੰਡੇ ਨੇ ਨਵੇਂ ਮੁੰਡਿਆਂ ਨੂੰ ਖੇਡਣ ਦਾ ਮੌਕਾ ਮਿਲਿਆ। ਇਹ ਖੁਸ਼ ਹੋ ਕੇ ਗਏ ਨੇ ਸਾਰੇ, ਕੋਈ ਵੀ ਨਾਰਾਜ਼ ਨਹੀਂ ਗਿਆ। ਐਨ ਸਾਰਿਆਂ ਨੂੰ ਡਾਲਰਾਂ ਤੱਕ, ਅਮਰੀਕਨ ਡਾਲਰ, ਕੈਨੇਡੀਅਨ ਡਾਲਰ, ਪੈਸੇ ਸਭ ਲੱਗੇ ਨੇ, ਹਨਾ। ਪੰਦਰਾਂ ਵੀਹ ਹਜ਼ਾਰ ਤੱਕ ਹੋ ਗਿਆ। ਕੱਲ੍ਹ ਨੂੰ ਪਤਾ ਨਹੀਂ ਅਜੇ ਲੱਖਾਂ ਤੱਕ ਜਾਣੀਆਂ ਗੇਮ, ਕੱਲ੍ਹ ਨੂੰ ਅਕੈਡਮੀਆਂ ਦੇ ਮੈਚ ਨੇ। ਤੇ ਜਿਹੜੀ ਮੇਨ ਸੀਗੀ ਨਾ ਐਥਲੈਟਿਕਸ, ਜਿਹੜੀ ਰੇਸ ਸੀ ਲਾਈਆਂ ਨੇ ਬੱਚਿਆਂ ਨੇ, ਉਹ ਸਾਰਿਆਂ ਨਾਲੋਂ ਵੱਧ ਲੱਗਿਆ ਮੈਨੂੰ ਵਧੀਆ, ਕਿਉਂਕਿ ਛੋਟੇ ਛੋਟੇ ਬੱਚੇ ਤੁਸੀਂ ਵੀ ਦੇਖਿਆ ਹੋਣਾ ਇੱਥੇ, ਉਹ ਬੜਾ ਵਧੀਆ ਸੀ। ਬਾਕੀ ਸਾਰਿਆਂ ਦਾ ਧੰਨਵਾਦ ਇਲਾਕਾ ਨਿਵਾਸੀਆਂ ਦਾ ਜਿਹਨੇ ਇੱਥੇ ਆਏ ਨੇ ਦੂਰੋਂ ਨੇੜਿਓਂ। ਕੱਲ੍ਹ ਵੀ ਪਹੁੰਚਿਓ ਜ਼ਰੂਰ। ਤੇ ਕੱਲ੍ਹ ਨੂੰ ਅਕੈਡਮੀਆਂ ਤੋਂ ਬਾਅਦ ਫਿਰ ਜੈਜ਼ੀ ਵੀ ਦਾ ਅਖਾੜਾ ਵੀ ਆ ਖੁੱਲ੍ਹਾ। ਸਾਡੀ ਸਾਰਿਆਂ ਨੂੰ ਬੇਨਤੀ ਆ ਵੀ ਐਨ ਹੁਮ ਹੁਮਾ ਕੇ ਇੱਥੇ ਪਹੁੰਚੋ।
ਸਰਦਾਰ ਜਸਦੇਵ ਸਿੰਘ ਜੀ ਦੇ ਗੋਲਾ ਜੀ ਦੇ ਯਾਦ ਵਿੱਚ ਜਿਹੜਾ ਟੂਰਨਾਮੈਂਟ ਆ ਸਾਡੇ ਐਨ ਆਰ I ਭਰਾਵਾਂ ਵੱਲੋਂ ਕਰਾਇਆ ਜਾਂਦਾ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਬੱਡੀ ਖੇਡ ਨੂੰ ਮਾਨਤਾ ਦੇ ਕੇ ਪੰਜਾਬ 'ਚ ਇੰਟਰਨੈਸ਼ਨਲ ਲੈਵਲ ਤੇ ਇਸ ਨੂੰ ਬਹੁਤ ਜ਼ਿਆਦਾ ਲੋਕਾਂ ਵੱਲੋਂ ਲਾਈਕ ਕੀਤਾ ਜਾਂਦਾ ਸੀ। ਅੱਜ ਵੀ ਸਾਡੀ ਇਹ ਮਾਂ ਖੇਡ ਹੋਣ ਦੇ ਨਾਲ ਜਿੱਥੇ ਸਾਡੇ ਨੌਜਵਾਨਾਂ ਨੂੰ ਲੋੜ ਆ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ, ਸਿਹਤ ਦੇ ਪੱਖ ਧਿਆਨ ਦੇਣ, ਨਾਲ ਹੀ ਆਪਣੀਆਂ ਸਪੋਰਟਸ ਦੇ ਵਿੱਚ ਆ ਕੇ ਨੌਕਰੀਆਂ ਦੇ ਵਿੱਚ ਵੀ, ਕਿਉਂਕਿ ਸਪੋਰਟਸ ਕੋਟਾ ਹੁੰਦਾ, ਨੌਜਵਾਨ ਉਤਸ਼ਾਹਤ ਹੁੰਦੇ ਆ, ਨਸ਼ਿਆਂ ਤੋਂ ਦੂਰ ਜਾਣਗੇ। ਬਹੁਤ ਵੱਡਾ ਉਪਰਾਲਾ ਤੇ ਸਪੈਸ਼ਲ ਸਾਡੇ ਵੀਰ ਕੈਨੇਡਾ ਤੋਂ ਸਾਰੇ ਜਣੇ ਐਨ ਆਰ I ਇਕੱਠੇ ਹੋ ਕੇ ਹਰ ਸਾਲ ਇੱਦਾਂ ਆਉਂਦੇ ਆ। ਮੈਂ ਇਹਨਾਂ ਦਾ ਸਾਰਾ ਧੰਨਵਾਦ ਵੀ ਕਰਦਾ, ਦੀਪੂ ਜੀ ਦਾ, ਜੱਸੇ ਵੀਰ ਉਹਨਾਂ ਦਾ ਤੇ ਹੋਰ ਵੀ ਐਨ ਆਰ I ਭਰਾ ਜਿਹੜੇ ਇੰਨੀ ਦੂਰੋਂ ਚੱਲ ਕੇ ਪੰਜਾਬ ਦੇ ਲਈ ਐਡਾ ਵੱਡਾ ਯੋਗਦਾਨ ਪਾ ਕੇ ਜਾਂਦੇ ਆ। ਬਹੁਤ ਵਧੀਆ ਉਪਰਾਲਾ।
ਨਾਮ ਜੀ ਮੇਰਾ ਗੱਗੀ ਗੁੱਜਰ ਹੈ ਜੀ।
ਤੇ ਕਿਹੜੀ ਟੀਮ ਵੱਲੋਂ ਖੇਡ ਰਹੇ ਹੋ?
ਆਪਣੇ ਅਨੰਦਪੁਰ ਸਾਹਮਣੇ ਆ ਜੀ।
ਅੱਜ ਕੀ ਮਿਲਿਆ ਤੁਹਾਨੂੰ?
ਅੱਜ ਇਥੋਂ ਫਸਟ ਸੀਗਾ ਜੀ, ਇਕਵੰਜਾ ਇਕਤਾਲੀ ਨਾਮ ਸੀਗਾ ਜੀ, ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਸੀਗਾ ਤੇ ਉੱਤੇ ਬਹੁਤ ਪੈਸੇ ਲਾਏ, ਡਾਲਰ ਲਾਏ ਸਾਡੇ ਤੇ ਜੀ, ਵਧੀਆ ਪੈਸੇ ਲਾਏ, ਹਜ਼ਾਰ ਹਜ਼ਾਰ, ਦੋ ਹਜ਼ਾਰ, ਦਸ ਦਸ ਹਜ਼ਾਰ ਰੁਪਏ ਲਾਏ ਜੀ। ਬਹੁਤ ਵਧੀਆ ਟੂਰਨਾਮੈਂਟ ਕਰਾਇਆ ਇਹਨਾਂ ਨੇ, ਵਧੀਆ ਪ੍ਰਬੰਧ ਸੀਗੇ, ਵਧੀਆ ਟੀਮਾਂ ਖੇਡੀਆਂ, ਨਵੀਂ ਟੀਮਾਂ ਨੂੰ ਮੌਕਾ ਦਿੱਤਾ ਇਹਨਾਂ ਨੇ, ਬਹੁਤ ਵਧੀਆ ਜੀ। ਇਹ ਵਧੀਆ ਜੇ ਨਵੇਂ ਪਲੇਅਰ ਇੱਦਾਂ ਹੀ ਅੱਗੇ ਆਉਣੇ ਆ ਜੀ। ਤੇ ਇਹਨਾਂ ਦਾ ਪ੍ਰ- ਪ੍ਰਬੰਧ ਵੀ ਬਹੁਤ ਵਧੀਆ ਸੀਗਾ ਜੀ। ਸਾਰੇ ਕਮੇਟੀ ਵਾਲੇ ਬਹੁਤ ਚੰਗੇ, ਵਧੀਆ ਸਾਥ ਦਿੱਤਾ ਜੀ ਪਲੇਅਰਾਂ ਦਾ, ਵਧੀਆ ਪੈਸੇ ਦਿੱਤੇ ਸਾਰਿਆਂ ਨੂੰ, ਮਾਣ ਤਾਨ ਵਧੀਆ ਕੀਤਾ ਜੀ।
ਵਧੀਆ ਰਿਹਾ ਤੁਹਾਡਾ ਮੈਚ? ਵਧੀਆ ਰਿਹਾ?
ਹਾਂਜੀ, ਬਹੁਤ ਵਧੀਆ ਮੈਚ ਲੱਗਿਆ ਜੀ।
ਕਿਹੜੀ ਟੀਮ ਨਾਲ ਮੈਚ ਹੋਇਆ ਤੁਹਾਡਾ?
ਸਾਡਾ ਪਣੈਨ ਨਾਲ ਹੋਇਆ ਜੀ ਫਾਈਨਲ।
ਤੇ ਕਿੰਨੇ ਫਰਕ ਨਾਲ ਜਿੱਤੇ ਹੋ?
ਅਸੀਂ ਜਿੱਤ ਗਏ ਜੀ, ਉਹਨਾਂ ਦੇ ਸੱਤ ਪੁਆਇੰਟ ਸੀਗੇ, ਸਾਡੇ ਸੀਗੇ ਸਾਢੇ ਉੱਨੀ।
ਠੀਕ।
ਹਾਂਜੀ ਹਾਂਜੀ, ਵਧੀਆ ਖੇਡੇ ਜੀ ਸਾਰੇ।
ਦੇਖੋ ਜੀ, ਅਸੀਂ ਤਾਂ ਮਾਲਵੇ ਦੀ ਧਰਤੀ ਨੂੰ ਸਦਾ ਹੀ ਸਲਾਮ ਕਰਦੇ ਹਾਂ ਤੇ ਅੱਜ ਦੇ ਨਹੀਂ, ਚਾਲੀ ਸਾਲ ਪੰਤਾਲੀ ਸਾਲ ਹੋ ਗਏ ਤੇ ਸਾਡੀ ਜ਼ਿੰਦਗੀ ਲੰਘ ਗਈ ਆ। ਤੇ ਬਾਕੀ ਦਾ ਭਲਵਾਨ ਜੀ ਦੀ ਸਾਨੂੰ ਘਾਟ ਮਹਿਸੂਸ ਹੁੰਦੀ ਆ, ਕਿਉਂਕਿ ਭਲਵਾਨ ਜੀ ਹੁੰਦੇ ਅੱਜ ਰੰਗ ਹੋਰ ਹੋਣੇ ਸੀਗੇ। ਦੋ ਨੰਬਰ ਤੇ ਜੋ ਗੇਮਾਂ ਹੋਈਆਂ, ਇੱਕ ਨੰਬਰ ਹੋਈਆਂ, ਵਧੀਆ ਹੋਇਆ। ਤੇ ਸਾਨੂੰ ਇੱਕ ਵੀ ਬੜੀ ਖੁਸ਼ੀ ਆ ਵੀ ਸਾਡੇ ਮੋਨੀ ਪਾਲ ਮਾਜਰੇ ਦਾ ਬੋਈ ਬੇਟਾ ਫਸਟ ਆਇਆ, ਉਹ 'ਚ ਵੀ ਸਾਨੂੰ ਬੜੀ ਖੁਸ਼ੀ ਆ ਵੀ ਸਪੋਰਟਸਮੈਨ ਚੋਂ ਸਪੋਰਟਸਮੈਨ ਨਿਕਲਦਾ। ਬਾਕੀ ਦਾ ਸਾਬੀ ਕੁੰਨਰ ਹੋਣੀ ਆ, ਸਾਰੇ ਆਪਣੇ ਭਰਾ ਅਸੀਂ ਇਕੱਠੇ ਮਿਲ ਮਿਲਾ ਕੇ, ਦੀਪੂ ਆ, ਸਾਰੇ ਕੁੰਨਰ ਹੋਣੀ ਸਭ ਭਰਾ ਜਿੱਦਾਂ ਆਪਣਾ ਮੇਲਾ ਚਲਾਉਂਦੇ ਆ। ਤੇ ਅੱਜ ਇੱਕ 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 ਅਕੈਡਮੀ ਦਾ ਮੈਚ ਹੋਏ ਆ, ਉਹਨਾਂ ਦੇ ਵਿੱਚ ਬਹੁਤ ਤਕੜੇ ਮੈਚ ਹੋਇਆ, ਚਾਲੀ ਸਾਲਾਂ ਮੈਚ ਬਹੁਤ ਤਕੜਾ ਹੋਇਆ। ਤੇ ਪਲੱਸ ਕੱਲ੍ਹ ਨੂੰ ਸਾਡੇ ਪੰਜਾਬ ਯੂਨਾਈਟਿਡ ਦੇ ਮੈਚ ਆ ਤੇ ਉਹ ਸਾਡੇ ਸਾਰੇ ਇਹ ਕਲਾਸ ਪਲੇਅਰ ਆਉਣਗੇ ਤੇ ਉਹਦੇ ਵਿੱਚ ਵੀ ਸਾਰੇ ਪਾਲੇ ਹੋਣੀ ਜੋ ਜਾਦੇ ਹੋਣੀ, ਜਿੰਨਾ ਜਿੰਨਾ ਪ੍ਰੋਮਿਸ ਕੀਤਾ ਵੀ ਦੁੱਲੇ ਹੋਣੀ ਸਾਰੇ ਆਪਣੇ ਆ ਕੇ ਖੇਲਣਗੇ। ਤੁਸੀਂ ਸਾਰੇ ਹੁੰਮ ਹੁੰਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ ਤੇ ਵੈਰੀ ਗੁੱਡ ਜਿੱਦਾਂ ਸਾਰਿਆਂ ਨੂੰ ਪਿਆਰ ਆ।
ਤੇ ਅੱਜ ਦੂਜਾ ਦਿਨ ਸੀਗਾ ਜੀ। ਸਾਡਾ ਭਰਾ ਜਸਦੇਵ ਗੋਲਾ, ਜਿਹਨੂੰ ਅਸੀਂ ਹਮੇਸ਼ਾ ਯਾਦ ਕਰਦੇ ਹਾਂ ਜੀ, ਉਹਦੀ ਯਾਦ ਦੇ ਵਿੱਚ ਜੋ ਅੱਜ ਟੂਰਨਾਮੈਂਟ ਦਾ ਦੂ- ਦੂਜਾ ਦਿਨ ਸੀਗਾ। ਤੇ ਪਹਿਲਾਂ ਤਾਂ ਇੱਕ ਪ੍ਰਮਾਤਮਾ ਦਾ thank you, ਜਿਹੜਾ ਮੌਸਮ ਖਰਾਬ ਸੀਗਾ ਕੱਲ, ਉਹ ਵੀ ਵਧੀਆ ਸਿਸਟਮ ਰਿਹਾ ਜੀ ਬਾਰਿਸ਼ ਤੋਂ ਬਾਅਦ, ਤੇ ਮੈਚ ਬੜੇ ਵਧੀਆ ਹੋਏ ਜੀ। ਅੱਜ ਵੀ ਮੈਚ ਬਹੁਤ ਵਧੀਆ ਹੋਏ, ਐਥਲੈਟਿਕਸ ਦੇ ਮੁਕਾਬਲੇ ਬਹੁਤ ਵਧੀਆ ਹੋਏ। ਚਲੋ ਮੇਰੇ ਬੇਟੇ ਨੇ ਵੀ ਵਿਨ ਕੀਤਾ। ਤੇ ਬਾਕੀ ਜਿਹੜੇ ਸਿਸਟਮ ਅੱਜ ਮਲੇਰਕੋਟਲਾ ਲੀਗ ਦੇ ਅੱਜ ਕਬੱਡੀ ਦੇ ਮੈਚ ਹੋਏ ਜੀ, ਉਹ ਬਹੁਤ ਗੁੱਡ ਹੋਏ।
ਤੇ ਬਾਕੀ ਕੱਲ੍ਹ ਨੂੰ ਵੀ ਮੈਚ ਇਸ ਤੋਂ ਵਧੀਆ ਹੋਣਗੇ ਜੀ,
ਕੱਲ੍ਹ ਨੂੰ ਤਰੀਕ
ਤਿੰਨ ਮਾਰਚ ਨੂੰ ਜੀ। ਤੇ ਯੂਨਾਈਟਿਡ ਪੰਜਾਬ ਕਬੱਡੀ ਫੈਡਰੇਸ਼ਨ ਦੇ ਮੈਚ ਬਹੁਤ ਵਧੀਆ ਹੋਣਗੇ ਜੀ। ਤੇ ਅੱਜ ਸਾਡੇ ਐਨ ਆਰ ਆਈ ਭਰਾਵਾਂ ਨੇ ਬਹੁਤ ਬੱਚਿਆਂ ਦਾ ਵੱਡਾ ਮਾਣ ਕੀਤਾ ਜੀ, ਕੱਲ੍ਹ ਵੀ ਕੀਤਾ, ਅੱਜ ਵੀ ਕੀਤਾ। ਬਾਈ ਸਾਬੀ ਹੋਣੀ, ਬਾਈ ਜੱਸਾ ਬਹੁਤ ਹੋਣੀ, ਉਹਨਾਂ ਨੇ ਬੜਾ ਲੋਕਾਂ ਨੂੰ, ਤੇ ਕੱਲ੍ਹ ਨੂੰ ਇਸ ਤੋਂ ਵੀ ਜ਼ਿਆਦਾ ਹੋਊਗਾ ਜੀ। ਤੇ ਹਾਂਜੀ, ਕੱਲ੍ਹ ਨੂੰ ਜੈਜੀ ਬੈਂਸ ਦਾ ਖੁੱਲ੍ਹਾ ਅਖਾੜਾ ਵੀ ਹੋਣਾ ਜੀ। ਤੇ ਲੰਗਰ ਦੀ ਸੇਵਾ ਜਿਹੜੀ ਉਹ ਸਾਡੇ ਭਰਾ ਜਸਦੇਵ ਗੋਲੇ ਦੇ ਪਰਿਵਾਰ ਵੱਲੋਂ ਆ ਜੀ, ਉਹ ਵੀ ਦੇਸੀ ਘਿਓ ਦਾ ਲੰਗਰ ਉਹਨਾਂ ਵੱਲੋਂ। ਬਾਕੀ ਸਾਰਿਆਂ ਨੂੰ ਬੇਨਤੀ ਹੈ ਜੀ, ਪੁ- ਪੁੱਜੋ ਹੁੰਮ ਹੁਮਾ ਕੇ।
ਰਾਜੀ, ਜਿਹੜਾ ਸ਼ੋਅ ਮੈਚ ਹੋਇਆ, ਇਹ ਟੀਮ ਰਾਏਕੋਟ ਦੀ ਆ ਤੇ ਪੁਰਾਣੇ ਪਲੇਅਰ ਨੇ ਕਾਫੀ ਵਧੀਆ, ਤੇ ਸਾਡੇ ਵਿੱਚ ਵੀ ਭਿੰਦਰ, ਲਾਡੀ, ਰਾਮ ਚੌਧਰੀ ਯੂ ਐਸ ਏ, ਸਾਡੇ ਵਿੱਚ ਵੀ ਪਲੇਅਰ ਕਾਫੀ ਨਾਮੀ ਖੇਡੇ ਆ।
ਤੇ ਕਿਵੇਂ ਰਿਹਾ ਮੈਚ ਜਿਹੜਾ ਸੀਗਾ?
ਬਹੁਤ ਵਧੀਆ, ਬਹੁਤ ਪਬਲਿਕ ਨੇ ਬੜਾ ਲਾਈਕ ਕੀਤਾ ਜੀ, ਬਹੁਤ ਵਧੀਆ ਮੈਚ ਹੋਇਆ।
ਜੇ ਗੱਲ ਕਰੀਏ, ਬੜੇ ਚਿਰਾਂ ਬਾਅਦ ਖੇਡੇ ਹੋ, ਗਰਾਊਂਡ ਨਾਲ ਜੁੜੇ ਹੋਏ ਹੁਣ ਵੀ ਕਿ ਅੱਜ ਪਹਿਲੀ ਵਾਰੀ ਗਰਾਊਂਡ ਦੇ ਵਿੱਚ ਦੇਖਿਆ?
ਕਾਫੀ ਕਾਫੀ ਟਾਈਮ ਬਾਅਦ ਖੇਡਿਆ। ਜਸਦੇਵ ਗੋਲਾ ਆਪਣਾ ਭਰਾ ਸੀ, ਉਹਦੀ ਯਾਦ 'ਚ ਟੂ ਟੂਰਨਾਮੈਂਟ ਹੁੰਦਾ ਹਰ ਸਾਲ, ਤੇ ਸਾਡਾ ਮਨ ਮੰਨਿਆ ਵੀ ਚਲੋ ਇੱਕ ਦੋ ਕਬੱਡੀਆਂ ਪਾਈਏ। ਹਾਂਜੀ।
ਠੀਕ ਰਿਹਾ ਮੈਚ ਜੀ ਫਿਰ?
ਬਹੁਤ ਵਧੀਆ, ਬਹੁਤ ਵਧੀਆ ਜੀ। ਕਾਫੀ ਲੋਕਾਂ ਨੇ ਇੰਜੋਏ ਕੀਤਾ ਜੀ ਤੇ ਅ, ਲੋਕ ਕਾਫੀ ਵੇਟ ਕਰਦੇ ਸੀ ਵੀ ਦੇਖੀਏ।
ਇੰਜੋਏ। ਇਹਨਾਂ ਨੂੰ ਹੁਣ ਜਿਵੇਂ ਫੋਨ ਵੀ ਆਉਣ ਲੱਗ ਗਏ ਜੀ ਵੀ ਹਾਂ, ਸਾਡੇ ਟੂਰਨਾਮੈਂਟ ਤੇ ਆ ਕੇ ਤੁਸੀਂ ਮਾੜਾ ਜੀ ਸਾਡੇ ਵੱਲੋਂ ਵੀ ਖੇਡੋ। ਬਹੁਤ ਮੈਨੂੰ ਲੱਗਦਾ ਪੰਦਰਾਂ ਵੀਹ ਸਾਲ ਹੋ ਗਏ ਹੋਣੇ ਜੀ, ਪੰਦਰਾਂ ਸਾਲ ਹੋ ਗਏ ਹੋਣੇ ਨੇ ਘੱਟ ਤੋਂ ਘੱਟ ਇਹਨਾਂ ਨੂੰ ਖੇਡਿਆਂ ਨੂੰ।
ਤਕਰੀਬਨ ਅ- ਅ- ਅੱਠ ਤੋਂ ਬਾਅਦ ਅੱਜ ਹੀ ਖੇਡਿਆ, ਉਹ ਵੀ ਬਸ ਅ, ਜਿੱਦਾਂ ਐਂਟਰਟੇਨਮੈਂਟ ਬਸ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।